ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਬਹੁਤ ਮੰਦਭਾਗੀ ਖਬਰ ਆ, ਪਹਿਲਾਂ ਰਾਜਵੀਰ ਜਵੰਦਾ, ਉਸ ਤੋਂ ਬਾਅਦ ਵਰਿੰਦਰ ਘੁੰਮਣ, ਜਿਨ੍ਹਾਂ ਦੀ ਡੈਥ ਹੋ ਚੁੱਕੀ ਆ। ਬਹੁਤ ਅਪਡੇਟ ਆ ਰਹੀ ਹੈ ਇਸ ਟਾਈਮ ਕਿ ਅੰਮ੍ਰਿਤਸਰ ਦੇ ਵਿੱਚ ਉਹਨਾਂ ਦੀ ਡੈਥ ਹੋਈ ਆ। ਸਾਡੇ ਨਾਲ ਪੱਤਰਕਾਰ ਸਹਿਯੋਗੀ ਨੇ, ਇਹ ਇਹਨਾਂ ਦੀ ਕੀ ਅਪਡੇਟ ਆ ਜੀ?
ਅਪਡੇਟ ਇਸ ਤਰ੍ਹਾਂ ਆ ਕਰਮਵੀਰ ਜੀ ਕਿ ਬਹੁਤ ਹੀ ਮੰਦਭਾਗੀ ਖਬਰ ਆ, ਕਿਉਂਕਿ ਹਾਲੇ ਨਾ ਪੰਜਾਬ ਦੇ ਲੋਕ ਪਿਛਲੇ ਕੋਈ 10 ਦਿਨਾਂ ਤੋਂ ਤੁਸੀਂ ਸਾਰਾ ਕਵਰ ਕੀਤਾ ਹੈ ਇਹਨੂੰ ਕਿ ਰਾਜਵੀਰ ਜਵੰਦਾ ਜੀ ਦੀ ਮੌਤ ਜਿਹੜੀ ਉਹਨਾਂ ਦੀ ਮੰਦਭਾਗੀ ਘਟਨਾ ਦੇ ਵਿੱਚ ਹੋਈ ਤੇ ਪੰਜਾਬ ਦੇ ਲੋਕ ਹਜੇ ਉਸ ਤੋਂ ਉੱਭਰੇ ਨਹੀਂ ਸੀ, ਹਨਾ।
ਜੀ ਜੀ ਜੀ।
ਲਗਾਤਾਰ ਹੀ ਆਪਾਂ ਤਸਵੀਰਾਂ ਦੇਖ ਰਹੇ ਸੀਗੇ, ਲਗਾਤਾਰ ਨਿਊਜ਼ ਦੇ ਵਿੱਚ ਕਵਰ ਕਰ ਰਿਹਾ ਸੀ, ਹਰ ਬੰਦੇ ਦੇ ਹੱਥ 'ਚ YouTube ਸੀਗਾ ਤੇ ਉਹ ਇਹ ਦੇਖ ਰਹੇ ਸੀ ਕਿ ਕਿਸ ਤਰ੍ਹਾਂ ਉਹਨਾਂ ਦਾ ਇੱਕ ਬਹੁਤ ਹੀ ਸਾਫ਼ ਸੁਥਰੀ ਗਾਇਕੀ ਵਾਲਾ ਜਿਹੜਾ ਆ ਨੌਜਵਾਨ ਉਹ ਗੁਜ਼ਰ ਜਾਂਦਾ ਆ ਐਕਸੀਡੈਂਟ ਤੋਂ ਬਾਅਦ।
ਜੀ। ਜੀ ਜੀ। ਹਾਂਜੀ।
ਤੇ ਇਸ ਚੀਜ਼ ਤੋਂ ਹਜੇ ਉੱਭਰੇ ਨਹੀਂ ਤੇ ਹੁਣੇ ਤਾਜ਼ੀ ਖਬਰ ਥੋੜ੍ਹੀ ਦੇਰ ਪਹਿਲਾਂ ਹੀ ਇਹ ਸਾਡੇ ਤੱਕ ਮਿਲੀ ਆ, ਜਿਹੜੀ ਕਿ ਬਹੁਤ ਹੀ ਜ਼ਿਆਦਾ ਮੰਦਭਾਗੀ ਆ।
ਇਹ ਕਾਰਨ ਕੀ ਹੋਇਆ ਕਿ ਡੈਥ ਕਿਵੇਂ ਹੋਈ ਉਹਨਾਂ ਦੀ?
ਕਿਉਂਕਿ ਵਰਿੰਦਰ ਇਹਦੇ ਬਾਰੇ ਹਜੇ ਤੱਕ ਕਰਮਵੀਰ ਜੀ ਕੁਝ ਵੀ ਕਹਿਣਾ ਸਹੀ ਨਹੀਂ। ਉਹ ਇੰਨਾ ਹਜੇ ਤੱਕ ਪਤਾ ਲੱਗਾ ਆ ਕਿ ਉਹ ਨਾ ਪਿਛਲੇ ਕੁਝ ਸਮੇਂ ਤੋਂ, ਕਿਉਂਕਿ ਉਹ ਐਕਸਰਸਾਈਜ਼ ਕਰਦੇ ਸੀਗੇ, ਤੁਹਾਨੂੰ ਪਤਾ ਇਸੇ ਲਾਈਨ ਦੇ ਬੰਦੇ ਸੀ ਉਹ, ਤੇ ਉਹਨਾਂ ਦੇ ਨਾ ਮੋਢੇ ਦੇ ਵਿੱਚ ਇੰਜਰੀ ਹੋਈ ਸੀ, ਸ਼ੋਲਡਰ ਦੀ ਇੰਜਰੀ ਹਜੇ ਤੱਕ ਦੱਸੀ ਜਾ ਰਹੀ ਹੈ ਕਿ ਉਹ ਹੋਈ ਸੀ ਤੇ ਉਹਦੀ ਸਰਜਰੀ ਕਰਾਉਣ ਵਾਸਤੇ ਉਹ ਹੋਸਪਿਟਲ ਗਏ ਸੀ ਤੇ ਉੱਥੇ ਹੀ ਉਹਨਾਂ ਨੂੰ ਹਾਰਟ ਅਟੈਕ ਜਿਹੜਾ ਆ ਉਹ ਆਇਆ ਆ।
ਜੀ। ਜੀ। ਅੱਛਾ ਜੀ।
ਤੇ ਇਸ ਦੇ ਪਿਛਲੇ ਜਿਹੜੇ ਡੂੰਘਾਈ ਦੇ ਵਿੱਚ ਜਿਹੜੇ ਕਾਰਨ ਹੋਣਗੇ ਉਹ ਤੇ ਹਜੇ ਤੱਕ ਤੁਸੀਂ ਦੇਖੋ ਕਿ ਟਾਈਮ ਲੱਗੂਗਾ ਪਤਾ ਲੱਗਣ ਨੂੰ, ਤੇ ਉਹ ਤੇ ਡਾਕਟਰਾਂ ਵੱਲੋਂ ਹਜੇ ਬਾਅਦ ਵਿੱਚ ਆਪਾਂ ਦੇਖਾਂਗੇ, ਉਹ ਰਿਵੀਲ ਕਰਨਗੇ।
ਬਿਲਕੁਲ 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 ਜੀ।
ਪਰ ਮੁੱਢਲਾ ਜਿਹੜਾ ਕਾਰਨ ਇਹ ਆ ਕਿ ਉਹਨਾਂ ਦੀ ਮੋਢੇ ਦੀ ਸਰਜਰੀ ਸੀ। ਹੁਣ ਇਸ ਚੀਜ਼ ਨੂੰ ਕਿੰਨਾ ਹਾਰਟ ਅਟੈਕ ਦੇ ਨਾਲ ਲਿੰਕ ਕੀਤਾ ਜਾਂਦਾ ਜਾਂ ਨਹੀਂ, ਕਿਉਂਕਿ ਪਿਛਲੇ ਦਿਨੀ ਤੁਸੀਂ ਦੇਖਿਆ ਆ ਕਿ ਹਾਰਟ ਅਟੈਕ ਬਹੁਤ ਜ਼ਿਆਦਾ ਇੱਕ ਕਹਿ ਲਓ ਕਿ ਮਹਾਮਾਰੀ ਦੀ ਤਰ੍ਹਾਂ ਹੀ ਫੈਲ ਗਿਆ ਹੈ ਨਾ, ਛੋਟੇ ਵੱਡੇ ਹਰ ਇੱਕ ਨੂੰ ਆਪਣੀ ਚਪੇਟ ਦੇ ਵਿੱਚ ਲਿਆ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਇਸ ਬਾਰੇ ਅਸੀਂ ਇਹ ਤਾਂ ਨਹੀਂ ਕਹਿ ਸਕਦੇ ਕਿ ਉਹਨਾਂ ਦੀ ਮੋਢੇ ਦੀ ਸਰਜਰੀ ਦੇ ਕਾਰਨ ਕੁਛ ਐਸਾ ਸੀ, ਪਰ ਇਹ ਹੈ ਕਿ ਉਹ ਸਰਜਰੀ ਕਰਾਉਣ ਦੇ ਲਈ ਹੋਸਪਿਟਲ ਗਏ ਸੀ, ਜੋ ਕਿ ਦੱਸਿਆ ਗਿਆ ਰਿਪੋਰਟਾਂ ਮੁਤਾਬਕ, ਤੇ ਉੱਥੇ ਉਹਨਾਂ ਨੂੰ ਹਾਰਟ ਅਟੈਕ ਜਿਹੜਾ ਆਇਆ ਆ ਤੇ 52 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਕਹਿ ਲਓ ਕਿ ਆਪਣੇ ਆਖਰੀ ਸਾਹ ਲਏ।
ਜੀ। ਬਹੁਤ ਫਿਲਮਾਂ ਦੇ ਵਿੱਚ ਕੰਮ ਕੀਤਾ ਉਹਨਾਂ ਨੇ ਬਹੁਤ ਜ਼ਿਆਦਾ।
ਬਹੁਤ ਬਹੁਤ ਜੀ, ਉਹ 1972 ਦੇ ਤੁਸੀਂ ਦੇਖੋ ਪੈਦਾ ਸੀਗੇ ਉਹ, ਤੇ 52 ਸਾਲ ਉਹਨਾਂ ਦੀ ਉਮਰ ਸੀ, ਜਿਹੜੀ ਕਿ ਉਮਰ ਉਹਨਾਂ ਦੀ ਝਲਕਦੀ ਨਹੀਂ ਸੀ, ਹੈ ਨਾ, ਕਿਉਂਕਿ ਜਿੰਨਾ ਉਹਨਾਂ ਨੇ ਆਪਣੀ ਫਿਟਨੈਸ ਕਾਇਮ ਰੱਖੀ ਸੀ।
ਹਾਂਜੀ। ਬਿਲਕੁਲ। ਇਹ ਕਾਰਨ ਇਹ ਹੋ ਸਕਦਾ ਵੈਜੀਟੇਰੀਅਨ ਇੱਕ ਬਾਡੀ ਬਿਲਡਰ ਸੀਗਾ।
ਤੇ ਜੀ, ਇਹ ਇਸ ਗੱਲ ਇਹ ਮੈਂ ਕਰਮਵੀਰ ਜੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਵਰਿੰਦਰ ਘੁੰਮਣ ਜੀ ਦਾ ਜੋ ਮਤਲਬ ਨਾਮ ਆ ਦੁਨੀਆ ਤੇ, ਸਭ ਤੋਂ ਪਹਿਲਾਂ ਇਹ ਹੀ ਜਾਣਿਆ ਜਾਂਦਾ ਆ ਕਿ ਉਹ ਇੱਕ ਵੈਜੀਟੇਰੀਅਨ, ਮਤਲਬ ਉਹ ਕਿਸੇ ਤਰ੍ਹਾਂ ਆਂਡਾ, ਮੀਟ, ਮਾਂਸ ਕੁਛ ਨਹੀਂ ਖਾਂਦੇ ਸੀ, ਵੈਜੀਟੇਰੀਅਨ ਰਹਿ ਕੇ ਹੀ ਉਹ ਬਾਡੀ ਬਿਲਡਿੰਗ ਕਰਦੇ ਸੀ।
ਜੀ। ਜੀ।
ਤੇ ਇਹ ਉਹਨਾਂ ਦੇ ਲਈ ਮਤਲਬ ਕਿ ਬਹੁਤ ਵੱਡੀ ਇੱਕ ਚੀਜ਼ ਸੀਗੀ, ਕਿਉਂਕਿ ਵੈਜੀਟੇਰੀਅਨ ਲੋਕ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ, ਕਿਹਾ ਜਾਂਦਾ ਕਿ ਬਿਨਾਂ ਨੋਨ ਵੈਜ ਤੋਂ ਤੁਸੀਂ ਜਿਮ ਨਹੀਂ ਕਰ ਸਕਦੇ ਜਾਂ ਐਕਸਰਸਾਈਜ਼ ਨਹੀਂ ਕਰ ਸਕਦੇ। ਤੇ ਇਹ ਉਹਨਾਂ ਦੇ ਕਹਿ ਲਓ ਕਿ ਸਿਹਰਾ ਵੱਜਦਾ ਸੀ ਇਸ ਚੀਜ਼ ਦਾ ਕਿ ਉਹ ਵੈਜੀਟੇਰੀਅਨ ਹੋ ਕੇ ਵੀ ਉਹਨਾਂ ਨੇ ਇਹ ਸਾਰੇ ਕੰਮ ਕੀਤੇ ਆ।
ਬਿਲਕੁਲ ਜੀ। ਜੀ।
ਬਹੁਤ ਮੰਦਭਾਗੀ ਖਬਰ ਹੈ ਜੀ ਆਪਣੇ ਪੰਜਾਬ ਦੇ ਵਿੱਚ ਪਹਿਲਾਂ ਕਿੰਨੀਆਂ।
ਬਾਕੀ ਇਹ ਬਹੁਤ ਹੀ ਮੰਦਭਾਗੀ ਜੀ, ਪੰਜਾਬ ਨੂੰ ਪਤਾ ਨਹੀਂ ਕਿਸ ਦੀ ਨਜ਼ਰ ਲੱਗੀ ਹੈ ਜੀ, ਇਹ ਬਹੁਤ ਹੀ ਮੰਦਭਾਗੀ ਖਬਰ ਆ।
ਬਿਲਕੁਲ ਜੀ।
ਤੇ ਬਾਕੀ ਦੇਖੋ ਜੀ, ਉਹਨਾਂ ਦਾ ਕਰੀਅਰ ਬੜਾ ਸ਼ਾਨਦਾਰ ਸੀਗਾ, ਕਿਉਂਕਿ ਬਤੌਰ ਉਹਨਾਂ ਨੂੰ ਛੋਟੇ ਹੁੰਦੇ ਨਾ ਰੈਸਲਿੰਗ ਦਾ ਸ਼ੌਂਕ ਸੀ, ਕੁਸ਼ਤੀ ਕਰਨੀ, ਤੇ ਉਸ ਤੋਂ ਬਾਅਦ ਉਹਨਾਂ ਨੂੰ ਉਹ ਕੁਸ਼ਤੀ ਤੋਂ ਬਾਅਦ ਕਹਿ ਲਓ ਕਿ ਉਹ ਇਸ ਫੀਲਡ ਦੇ ਵਿੱਚ ਆਏ ਕਿ ਚਲੋ ਮੈਂ ਬਾਡੀ ਬਿਲਡਿੰਗ ਕਰਦਾ ਹਾਂ, ਹੈ ਨਾ।
ਅੱਛਾ ਜੀ। ਜੀ।
ਤੇ ਉਸ ਤੋਂ ਬਾਅਦ ਬਾਡੀ ਬਿਲਡਿੰਗ ਦਾ ਉਹਨਾਂ ਨੇ ਕਾਫੀ ਟਾਈਮ ਤੱਕ ਰਿਹਾ, ਮਿਸਟਰ ਏਸ਼ੀਆ ਦਾ ਖਿਤਾਬ ਵੀ ਉਹਨਾਂ ਨੂੰ ਮਿਲਿਆ, ਸ਼ਾਇਦ ਦੂਸਰੇ ਨੰਬਰ 'ਤੇ ਰਹੇ ਸੀ ਉਹ।
ਹੂੰ।
ਤੇ ਉਹ ਫਿਰ ਮਸ਼ਹੂਰ ਹੋਏ ਇਸ ਗੱਲ ਤੋਂ ਕਿ ਦੇਖੋ ਮੁੰਡਾ ਵੈਜੀਟੇਰੀਅਨ ਆ ਤੇ ਫਿਰ ਵੀ ਉਹ ਬਾਡੀ ਬਿਲਡਿੰਗ ਵਰਗੀ ਗੇਮ ਕਰ ਰਿਹਾ, ਕਿਉਂਕਿ ਬਾਡੀ ਬਿਲਡਰ ਤੇ ਮੈਨੂੰ ਕੋਈ ਟਾਮਾ ਟਾਮਾ ਹੀ ਦਿਸੂਗਾ ਕੋਈ ਜੇ ਵੈਜੀਟੇਰੀਅਨ ਹੋਊਗਾ।
ਹੂੰ।
ਉਸ ਤੋਂ ਬਾਅਦ ਉਹਨਾਂ ਦੀ
ਪਿੱਛੇ ਜਿਹੇ ਇੱਕ ਨਿੱਜੀ ਚੈਨਲ ਤੇ ਵੀ ਉਹਨਾਂ ਨੇ ਇੰਟਰਵਿਊ ਦਿੱਤੀ ਕਿ ਮੈਂ 27 ਦੇ ਵਿੱਚ ਸੋਚਾਂ ਸ਼ਾਇਦ ਇਲੈਕਸ਼ਨ ਲੜ ਸਕਦਾ ਹਾਂ।
ਜੀ ਇਸ ਤਰ੍ਹਾਂ ਸੀਗਾ ਕਿ ਹੁਣ ਰੀਸੈਂਟਲੀ ਤੁਸੀਂ ਇਹ ਦੇਖਿਆ ਹੋਣਾ ਕਿ ਵਰਿੰਦਰ ਘੁੰਮਣ ਜੀ ਨਾ ਕਾਫੀ ਜ਼ਿਆਦਾ ਐਕਟਿਵ ਸੀਗੇ ਹੜ੍ਹ ਪੀੜਤਾਂ ਲਈ, ਹਾਲਾਂਕਿ ਉਹ ਪਹਿਲਾਂ ਵੀ ਸੋਸ਼ਲ ਵਰਕ ਤੇ ਕਰਦੇ ਰਹਿੰਦੇ ਸੀ, ਤੇ ਹੜ੍ਹ ਪੀੜਤਾਂ ਦੇ ਵਿੱਚ ਵੀ ਉਹ ਕਾਫੀ ਜ਼ਿਆਦਾ ਮਤਲਬ ਉਹਨਾਂ ਨੇ ਹੜ੍ਹ ਪੀੜਤਾਂ ਦੇ ਲਈ ਆਪਣੀਆਂ ਸੇਵਾਵਾਂ ਜਿੰਨੀਆਂ ਵੀ ਉਹਨਾਂ ਨੇ ਅਤੇ ਉਹਨਾਂ ਦੀ ਟੀਮ ਨੇ ਪੂਰੀ ਨੇ ਨਿਭਾਈਆਂ ਸੀ।
ਜੀ। ਜੀ।
ਤੇ ਇਸ ਤੋਂ ਉਹ ਉਪਰੰਤ ਅਗਰ ਦੇਖਿਆ ਜਾਏ ਤੇ ਉਹ ਹੋਰ ਵੀ ਜਿੰਨੇ ਵੀ ਸੋਸ਼ਲ ਕੰਮ ਸੀਗੇ, ਕਿਉਂਕਿ ਇੱਕ ਬਹੁਤ ਹੀ ਵੱਡਾ ਨਾਮ ਸੀ ਔਰ ਬਹੁਤ ਜ਼ਿਆਦਾ ਤੁਸੀਂ ਇਹ ਕਹਿ ਸਕਦੇ ਹੋ ਕਿ ਉਹਨਾਂ ਦਾ ਸ਼ਮੂਲੀਅਤ ਰਹਿੰਦੀ ਸੀ ਇਹਨਾਂ ਚੀਜ਼ਾਂ 'ਚ।
ਜੀ।
ਉਹਨਾਂ ਦਾ ਇਹ ਸੀ ਕਿ ਮੈਂ ਅਗਰ ਇਹ ਸੋਸ਼ਲ ਵਰਕ ਕਰਦਾ ਹੀ ਹਾਂ ਤੇ ਹੋਰ ਕਿਉਂ ਨਾ ਮੈਂ ਜਿਹੜੀ ਆ ਮੌਕੇ ਦੀ ਰਾਜਨੀਤੀ ਦੇ ਵਿੱਚ ਆ ਕੇ ਵੀ ਲੋਕਾਂ ਦੇ ਕੁਛ ਨਾ ਕੁਛ ਕੰਮ ਆ ਸਕਾਂ।
ਬਿਲਕੁਲ ਬਿਲਕੁਲ ਜੀ।
ਤੇ ਇਸ ਗੱਲ ਦੀ ਆਸ਼ੰਕੇ ਪੂਰੇ ਸੀ, ਉਹਨਾਂ ਦਾ ਆਪਣਾ ਵੀ ਇਹ ਕਹਿਣਾ ਸੀਗਾ ਤੇ ਬਾਕੀ ਵੀ ਜਿਹੜੀਆਂ ਸੂਹਾਂ ਸੀਗੀਆਂ ਇਹ ਸੀਗੀਆਂ ਕਿ ਉਹ ਨੈਕਸਟ ਜਿਹੜੇ ਇਲੈਕਸ਼ਨ ਆ ਉਹਦੇ ਵਿੱਚ ਜ਼ਰੂਰ ਉਹ ਮਤਲਬ ਤਿਆਰੀ ਕਰ ਰਹੇ ਆ ਇਲੈਕਸ਼ਨ ਲੜਨ ਦੀ।
ਬਿਲਕੁਲ ਬਿਲਕੁਲ, ਬਹੁਤ ਮੰਦਭਾਗੀ ਖਬਰ ਆ ਜੀ, ਬਹੁਤ ਝਟਕਾ ਲੱਗਾ ਨਾ।
ਬਹੁਤ ਹੀ ਮੰਦਭਾਗੀ ਹੈ ਜੀ, ਬਹੁਤ ਬਹੁਤ, ਕਿਉਂਕਿ ਇਹ ਉਹ ਸਿਰਫ ਦੇਖੋ ਜੀ ਇਕੱਲੇ ਸਪੋਰਟਸ ਦੇ ਨਾਲ ਜੁੜੇ ਹੋਏ ਵਿਅਕਤੀ ਨਹੀਂ ਸੀ, ਉਹ ਸ਼ੋਅ ਬਿਜ਼ ਦੇ ਇੰਡਸਟਰੀ ਦੇ ਵਿੱਚ ਕਹਿ ਲਓ ਕਿ ਉਹਨਾਂ ਨੇ ਜਿੱਦਾਂ ਗਾਣਿਆਂ ਦੇ ਵਿੱਚ ਐਕਟਿੰਗ ਵਗੈਰਾ ਕੀਤੀ ਹੈ, ਔਰ ਫਿਲਮ ਉਹਨਾਂ ਦੀ ਜਿਹੜੀ 2012 'ਚ ਰਿਲੀਜ਼ ਹੋਈ ਸੀ ਕਬੱਡੀ ਵੰਸ ਅਗੇਨ, ਤੇ ਉਹ ਫਿਲਮ ਨੂੰ ਤੁਹਾਨੂੰ ਪਤਾ ਬਹੁਤ ਜ਼ਿਆਦਾ ਮਸ਼ਹੂਰ ਹੋਈ ਸੀ, ਕਿਉਂਕਿ ਪੂਰੀ ਦੀ ਪੂਰੀ ਉਹ ਕਬੱਡੀ ਦੇ ਉੱਤੇ ਬੇਸਡ ਸੀ ਤੇ ਉਹਦੇ 'ਚ ਉਹਨਾਂ ਨੇ ਇੱਕ ਬਹੁਤ ਵਧੀਆ ਕਿਰਦਾਰ ਵੀ ਨਿਭਾਇਆ ਸੀ।
ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਬਹੁਤ ਮੰਦਭਾਗੀ ਖਬਰ ਆ, ਪਹਿਲਾਂ ਰਾਜਵੀਰ ਜਵੰਦਾ, ਉਸ ਤੋਂ ਬਾਅਦ ਵਰਿੰਦਰ ਘੁੰਮਣ, ਜਿਨ੍ਹਾਂ ਦੀ ਡੈਥ ਹੋ ਚੁੱਕੀ ਆ। ਬਹੁਤ ਅਪਡੇਟ ਆ ਰਹੀ ਹੈ ਇਸ ਟਾਈਮ ਕਿ ਅੰਮ੍ਰਿਤਸਰ ਦੇ ਵਿੱਚ ਉਹਨਾਂ ਦੀ ਡੈਥ ਹੋਈ ਆ। ਸਾਡੇ ਨਾਲ ਪੱਤਰਕਾਰ ਸਹਿਯੋਗੀ ਨੇ, ਇਹ ਇਹਨਾਂ ਦੀ ਕੀ ਇੱਕ ਅਪਡੇਟ ਆ ਜੀ?
ਅਪਡੇਟ ਇਸ ਤਰ੍ਹਾਂ ਆ ਕਰਮਵੀਰ ਜੀ ਕਿ ਬਹੁਤ ਹੀ ਮੰਦਭਾਗੀ ਖਬਰ ਆ, ਕਿਉਂਕਿ ਹਾਲੇ ਨਾ ਪੰਜਾਬ ਦੇ ਲੋਕ ਪਿਛਲੇ ਕੋਈ 10 ਦਿਨਾਂ ਤੋਂ ਤੁਸੀਂ ਸਾਰਾ ਕਵਰ ਕੀਤਾ ਹੈ ਇਹਨੂੰ ਕਿ ਰਾਜਵੀਰ ਜਵੰਦਾ ਜੀ ਦੀ ਮੌਤ ਜਿਹੜੀ ਉਹਨਾਂ ਦੀ ਮੰਦਭਾਗੀ ਘਟਨਾ ਦੇ ਵਿੱਚ ਹੋਈ ਤੇ ਪੰਜਾਬ ਦੇ ਲੋਕ ਹਜੇ ਉਸ ਤੋਂ ਉੱਭਰੇ ਨਹੀਂ ਸੀ, ਹੈ ਨਾ।
ਜੀ। ਜੀ ਜੀ ਜੀ।
ਲਗਾਤਾਰ ਹੀ ਆਪਾਂ ਤਸਵੀਰਾਂ ਦੇਖ ਰਹੇ ਸੀਗੇ, ਲਗਾਤਾਰ ਨਿਊਜ਼ ਦੇ ਵਿੱਚ ਕਵਰ ਕਰ ਰਿਹਾ ਸੀ, ਹਰ ਬੰਦੇ ਦੇ ਹੱਥ 'ਚ YouTube ਸੀਗਾ ਤੇ ਉਹ ਇਹ ਦੇਖ ਰਹੇ ਸੀ ਕਿ ਕਿਸ ਤਰ੍ਹਾਂ ਉਹਨਾਂ ਦਾ ਇੱਕ ਬਹੁਤ ਹੀ ਸਾਫ਼ ਸੁਥਰੀ ਗਾਇਕੀ ਵਾਲਾ ਜਿਹੜਾ ਆ ਨੌਜਵਾਨ ਉਹ ਗੁਜ਼ਰ ਜਾਂਦਾ ਆ ਐਕਸੀਡੈਂਟ ਤੋਂ ਬਾਅਦ।
ਜੀ। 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 ਹਾਂਜੀ।
ਤੇ ਇਸ ਚੀਜ਼ ਤੋਂ ਹਜੇ ਉੱਭਰੇ ਨਹੀਂ ਤੇ ਹੁਣੇ ਤਾਜ਼ੀ ਖਬਰ ਥੋੜ੍ਹੀ ਦੇਰ ਪਹਿਲਾਂ ਹੀ ਇਹ ਸਾਡੇ ਤੱਕ ਮਿਲੀ ਆ, ਜਿਹੜੀ ਕਿ ਬਹੁਤ ਹੀ ਜ਼ਿਆਦਾ ਮੰਦਭਾਗੀ ਆ, ਕਿਉਂਕਿ ਵਰਿੰਦਰ
ਇਹ ਕਾਰਨ ਕੀ ਹੋਇਆ ਕਿ ਡੈਥ ਕਿਵੇਂ ਹੋਈ ਉਹਨਾਂ ਦੀ?
ਇਹਦੇ ਬਾਰੇ ਹਜੇ ਤੱਕ ਕਰਮਵੀਰ ਜੀ ਕੁਛ ਵੀ ਕਹਿਣਾ ਸਹੀ ਨਹੀਂ। ਉਹ ਇੰਨਾ ਹਜੇ ਤੱਕ ਪਤਾ ਲੱਗਾ ਆ ਕਿ ਉਹ ਨਾ ਪਿਛਲੇ ਕੁਝ ਸਮੇਂ ਤੋਂ, ਕਿਉਂਕਿ ਉਹ ਐਕਸਰਸਾਈਜ਼ ਕਰਦੇ ਸੀਗੇ, ਤੁਹਾਨੂੰ ਪਤਾ ਇਸੇ ਲਾਈਨ ਦੇ ਬੰਦੇ ਸੀ ਉਹ, ਤੇ ਉਹਨਾਂ ਦੇ ਨਾ ਮੋਢੇ ਦੇ ਵਿੱਚ ਇੰਜਰੀ ਹੋਈ ਸੀ, ਸ਼ੋਲਡਰ ਦੀ ਇੰਜਰੀ ਹਜੇ ਤੱਕ ਦੱਸੀ ਜਾ ਰਹੀ ਹੈ ਕਿ ਉਹ ਹੋਈ ਸੀ, ਤੇ ਉਹਦੀ ਸਰਜਰੀ ਕਰਾਉਣ ਵਾਸਤੇ ਉਹ ਹੋਸਪਿਟਲ ਗਏ ਸੀ ਤੇ ਉੱਥੇ ਹੀ ਉਹਨਾਂ ਨੂੰ ਹਾਰਟ ਅਟੈਕ ਜਿਹੜਾ ਆ ਉਹ ਆਇਆ ਆ।
ਜੀ। ਜੀ। ਅੱਛਾ ਜੀ।
ਤੇ ਇਸ ਦੇ ਪਿਛਲੇ ਜਿਹੜੇ ਡੂੰਘਾਈ ਦੇ ਵਿੱਚ ਜਿਹੜੇ ਕਾਰਨ ਹੋਣਗੇ ਉਹ ਤੇ ਹਜੇ ਤੱਕ ਤੁਸੀਂ ਦੇਖੋ ਕਿ ਟਾਈਮ ਲੱਗੂਗਾ ਪਤਾ ਲੱਗਣ ਨੂੰ, ਤੇ ਉਹ ਤੇ ਡਾਕਟਰਾਂ ਵੱਲੋਂ ਹਜੇ ਬਾਅਦ ਵਿੱਚ ਆਪਾਂ ਦੇਖਾਂਗੇ, ਉਹ ਰਿਵੀਲ ਕਰਨਗੇ।
ਬਿਲਕੁਲ, ਬਿਲਕੁਲ, ਬਿਲਕੁਲ। ਜੀ।
ਪਰ ਮੁੱਢਲਾ ਜਿਹੜਾ ਕਾਰਨ ਇਹ ਆ ਕਿ ਉਹਨਾਂ ਦੀ ਮੋਢੇ ਦੀ ਸਰਜਰੀ ਸੀ।
ਜੀ।
ਹੁਣ ਇਸ ਚੀਜ਼ ਨੂੰ ਕਿੰਨਾ ਹਾਰਟ ਅਟੈਕ ਦੇ ਨਾਲ ਲਿੰਕ ਕੀਤਾ ਜਾਂਦਾ ਜਾਂ ਨਹੀਂ, ਕਿਉਂਕਿ ਪਿਛਲੇ ਦਿਨੀ ਤੁਸੀਂ ਦੇਖਿਆ ਆ ਕਿ ਹਾਰਟ ਅਟੈਕ ਬਹੁਤ ਜ਼ਿਆਦਾ ਇੱਕ ਕਹਿ ਲਓ ਕਿ ਮਹਾਮਾਰੀ ਦੀ ਤਰ੍ਹਾਂ ਹੀ ਫੈਲ ਗਿਆ ਹੈ ਨਾ, ਛੋਟੇ ਵੱਡੇ ਹਰ ਇੱਕ ਨੂੰ ਆਪਣੀ ਚਪੇਟ ਦੇ ਵਿੱਚ ਲਿਆ ਆ।
ਬਿਲਕੁਲ, ਬਿਲਕੁਲ ਜੀ, ਬਿਲਕੁਲ।
ਤੇ ਇਸ ਬਾਰੇ ਅਸੀਂ ਇਹ ਤਾਂ ਨਹੀਂ ਕਹਿ ਸਕਦੇ ਕਿ ਉਹਨਾਂ ਦੀ ਮੋਢੇ ਦੀ ਸਰਜਰੀ ਦੇ ਕਾਰਨ ਕੁਛ ਐਸਾ ਸੀ, ਪਰ ਇਹ ਹੈ ਕਿ ਉਹ ਸਰਜਰੀ ਕਰਾਉਣ ਦੇ ਲਈ ਹੋਸਪਿਟਲ ਗਏ ਸੀ, ਜੋ ਕਿ ਦੱਸਿਆ ਗਿਆ ਰਿਪੋਰਟਾਂ ਮੁਤਾਬਕ, ਤੇ ਉੱਥੇ ਉਹਨਾਂ ਨੂੰ ਹਾਰਟ ਅਟੈਕ ਜਿਹੜਾ ਆਇਆ ਆ ਤੇ 52 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਕਹਿ ਲਓ ਕਿ ਆਪਣੇ ਆਖਰੀ ਸਾਹ ਲਏ।
ਜੀ। ਜੀ, ਬਹੁਤ ਫਿਲਮਾਂ ਦੇ ਵਿੱਚ ਕੰਮ ਕੀਤਾ ਉਹਨਾਂ ਨੇ ਬਹੁਤ ਜ਼ਿਆਦਾ।
ਬਹੁਤ ਬਹੁਤ ਜੀ, ਉਹ 1972 ਦੇ ਤੁਸੀਂ ਦੇਖੋ ਪੈਦਾ ਸੀਗੇ ਉਹ, ਤੇ 52 ਸਾਲ ਉਹਨਾਂ ਦੀ ਉਮਰ ਸੀ, ਜਿਹੜੀ ਕਿ ਉਮਰ ਉਹਨਾਂ ਦੀ ਝਲਕਦੀ ਨਹੀਂ ਸੀ, ਹੈ ਨਾ, ਕਿਉਂਕਿ ਜਿੰਨਾ ਉਹਨਾਂ ਨੇ ਆਪਣੀ ਫਿਟਨੈਸ ਕਾਇਮ ਰੱਖੀ ਸੀ।
ਹਾਂਜੀ। ਬਿਲਕੁਲ। ਜੀ, ਕਾਰਨ ਇਹ ਹੋ ਸਕਦਾ ਵੈਜੀਟੇਰੀਅਨ ਇੱਕ ਬਾਡੀ ਬਿਲਡਰ ਸੀਗਾ।
ਤੇ ਜੀ, ਇਹ ਇਸ ਗੱਲ ਇਹ ਮੈਂ ਕਰਮਵੀਰ ਜੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਵਰਿੰਦਰ ਘੁੰਮਣ ਜੀ ਦਾ ਜੋ ਮਤਲਬ ਨਾਮ ਆ ਦੁਨੀਆ ਤੇ, ਸਭ ਤੋਂ ਪਹਿਲਾਂ ਇਹ ਹੀ ਜਾਣਿਆ ਜਾਂਦਾ ਆ ਕਿ ਉਹ ਇੱਕ ਵੈਜੀਟੇਰੀਅਨ, ਮਤਲਬ ਉਹ ਕਿਸੇ ਤਰ੍ਹਾਂ ਆਂਡਾ, ਮੀਟ, ਮਾਂਸ ਕੁਛ ਨਹੀਂ ਖਾਂਦੇ ਸੀ, ਵੈਜੀਟੇਰੀਅਨ ਰਹਿ ਕੇ ਹੀ ਉਹ ਬਾਡੀ ਬਿਲਡਿੰਗ ਕਰਦੇ ਸੀ।
ਜੀ। ਜੀ।
ਤੇ ਇਹ ਉਹਨਾਂ ਦੇ ਲਈ ਮਤਲਬ ਕਿ ਬਹੁਤ ਵੱਡੀ ਇੱਕ ਚੀਜ਼ ਸੀਗੀ, ਕਿਉਂਕਿ ਵੈਜੀਟੇਰੀਅਨ ਲੋਕ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ, ਕਿਹਾ ਜਾਂਦਾ ਕਿ ਬਿਨਾਂ ਨੋਨ ਵੈਜ ਤੋਂ ਤੁਸੀਂ ਜਿੰਮ ਨਹੀਂ ਕਰ ਸਕਦੇ ਜਾਂ ਐਕਸਰਸਾਈਜ਼ ਨਹੀਂ ਕਰ ਸਕਦੇ। ਤੇ ਇਹ ਉਹਨਾਂ ਦੇ ਕਹਿ ਲਓ ਕਿ ਸਿਹਰਾ ਵੱਜਦਾ ਸੀ ਇਸ ਚੀਜ਼ ਦਾ ਕਿ ਉਹ ਵੈਜੀਟੇਰੀਅਨ ਹੋ ਕੇ ਵੀ ਉਹਨਾਂ ਨੇ ਇਹ ਸਾਰੇ ਕੰਮ ਕੀਤੇ ਆ।
ਬਿਲਕੁਲ ਜੀ। ਜੀ। ਬਹੁਤ ਮੰਦਭਾਗੀ ਖ਼ਬਰ ਹੈ ਜੀ ਆਪਣੇ ਪੰਜਾਬ ਦੇ ਵਿੱਚ ਪਹਿਲਾਂ ਕਿੰਨੀਆਂ।
ਬਾਕੀ ਇਹ ਬਹੁਤ ਹੀ ਮੰਦਭਾਗੀ ਜੀ, ਪੰਜਾਬ ਨੂੰ ਪਤਾ ਨਹੀਂ ਕਿਸ ਦੀ ਨਜ਼ਰ ਲੱਗੀ ਹੈ ਜੀ, ਇਹ ਬਹੁਤ ਹੀ ਮੰਦਭਾਗੀ ਖਬਰ ਆ।
ਬਿਲਕੁਲ ਜੀ।
ਤੇ ਬਾਕੀ ਦੇਖੋ ਜੀ, ਉਹਨਾਂ ਦਾ ਕਰੀਅਰ ਬੜਾ ਸ਼ਾਨਦਾਰ ਸੀਗਾ, ਕਿਉਂਕਿ ਬਤੌਰ ਉਹਨਾਂ ਨੂੰ ਛੋਟੇ ਹੁੰਦੇ ਨਾ ਰੈਸਲਿੰਗ ਦਾ ਸ਼ੌਂਕ ਸੀ, ਕੁਸ਼ਤੀ ਕਰਨੀ, ਤੇ ਉਸ ਤੋਂ ਬਾਅਦ ਉਹਨਾਂ ਨੂੰ ਉਹ ਕੁਸ਼ਤੀ ਤੋਂ ਬਾਅਦ ਕਹਿ ਲਓ ਕਿ ਉਹ ਇਸ ਫੀਲਡ ਦੇ ਵਿੱਚ ਆਏ ਕਿ ਚਲੋ ਮੈਂ ਬਾਡੀ ਬਿਲਡਿੰਗ ਕਰਦਾ ਹਾਂ, ਹੈ ਨਾ।
ਅੱਛਾ ਜੀ। ਜੀ।
ਤੇ ਉਸ ਤੋਂ ਬਾਅਦ ਬਾਡੀ ਬਿਲਡਿੰਗ ਦਾ ਉਹਨਾਂ ਨੇ ਕਾਫੀ ਟਾਈਮ ਤੱਕ ਰਿਹਾ, ਮਿਸਟਰ ਏਸ਼ੀਆ ਦਾ ਖਿਤਾਬ ਵੀ ਉਹਨਾਂ ਨੂੰ ਮਿਲਿਆ, ਸ਼ਾਇਦ ਦੂਸਰੇ ਨੰਬਰ 'ਤੇ ਰਹੇ ਸੀ ਉਹ।
ਹੂੰ।
ਤੇ ਉਹ ਫਿਰ ਮਸ਼ਹੂਰ ਹੋਏ ਇਸ ਗੱਲ ਤੋਂ ਕਿ ਦੇਖੋ ਮੁੰਡਾ ਵੈਜੀਟੇਰੀਅਨ ਆ ਤੇ ਫਿਰ ਵੀ ਉਹ ਬਾਡੀ ਬਿਲਡਿੰਗ ਵਰਗੀ ਗੇਮ ਕਰ ਰਿਹਾ, ਕਿਉਂਕਿ ਬਾਡੀ ਬਿਲਡਰ ਤੇ ਮੈਨੂੰ ਕੋਈ ਟਾਮਾ ਟਾਮਾ ਹੀ ਦਿਸੂਗਾ ਕੋਈ ਜੇ ਵੈਜੀਟੇਰੀਅਨ ਹੋਊਗਾ।
ਹੂੰ।
ਉਸ ਤੋਂ ਬਾਅਦ ਉਹਨਾਂ ਦੀ
ਪਿੱਛੇ ਜਿਹੇ ਇੱਕ ਨਿੱਜੀ ਚੈਨਲ ਤੇ ਵੀ ਉਹਨਾਂ ਨੇ ਇੰਟਰਵਿਊ ਦਿੱਤੀ ਕਿ ਮੈਂ 27 ਦੇ ਵਿੱਚ ਸੋਚਾਂ ਸ਼ਾਇਦ ਇਲੈਕਸ਼ਨ ਲੜ ਸਕਦਾ ਹਾਂ।
ਜੀ, ਇਸ ਤਰ੍ਹਾਂ ਸੀਗਾ ਕਿ ਹੁਣ ਰੀਸੈਂਟਲੀ ਤੁਸੀਂ ਇਹ ਦੇਖਿਆ ਹੋਣਾ ਕਿ ਵਰਿੰਦਰ ਘੁੰਮਣ ਜੀ ਨਾ ਕਾਫੀ ਜ਼ਿਆਦਾ ਐਕਟਿਵ ਸੀਗੇ ਹੜ੍ਹ ਪੀੜਤਾਂ ਲਈ। ਹਾਲਾਂਕਿ ਉਹ ਪਹਿਲਾਂ ਵੀ ਸੋਸ਼ਲ ਵਰਕ ਤੇ ਕਰਦੇ ਰਹਿੰਦੇ ਸੀ ਤੇ ਹੜ੍ਹ ਪੀੜਤਾਂ ਦੇ ਵਿੱਚ ਵੀ ਉਹ ਕਾਫੀ ਜ਼ਿਆਦਾ, ਮਤਲਬ ਉਹਨਾਂ ਨੇ ਹੜ੍ਹ ਪੀੜਤਾਂ ਦੇ ਲਈ ਆਪਣੀਆਂ ਸੇਵਾਵਾਂ ਜਿੰਨੀਆਂ ਵੀ ਉਹਨਾਂ ਨੇ ਤੇ ਉਹਨਾਂ ਦੀ ਟੀਮ ਨੇ ਪੂਰੀ ਨੇ ਨਿਭਾਈਆਂ ਸੀ।
ਜੀ। ਜੀ।
ਤੇ ਇਸ ਤੋਂ ਉਹ ਉਪਰੰਤ ਅਗਰ ਦੇਖਿਆ ਜਾਏ ਤੇ ਉਹ ਹੋਰ ਵੀ ਜਿੰਨੇ ਵੀ ਸੋਸ਼ਲ ਕੰਮ ਸੀਗੇ, ਕਿਉਂਕਿ ਇੱਕ ਬਹੁਤ ਹੀ ਵੱਡਾ ਨਾਮ ਸੀ ਔਰ ਬਹੁਤ ਜ਼ਿਆਦਾ ਤੁਸੀਂ ਇਹ ਕਹਿ ਸਕਦੇ ਹੋ ਕਿ ਉਹਨਾਂ ਦਾ ਸ਼ਮੂਲੀਅਤ ਰਹਿੰਦੀ ਸੀ ਇਹਨਾਂ ਚੀਜ਼ਾਂ 'ਚ।
ਜੀ।
ਉਹਨਾਂ ਦਾ ਇਹ ਸੀ ਕਿ ਮੈਂ ਅਗਰ ਇਹ ਸੋਸ਼ਲ ਵਰਕ ਕਰਦਾ ਹੀ ਹਾਂ ਤੇ ਹੁਣ ਕਿਉਂ ਨਾ ਮੈਂ ਜਿਹੜੀ ਆ ਮੌਕੇ ਦੀ ਰਾਜਨੀਤੀ ਦੇ ਵਿੱਚ ਆ ਕੇ ਵੀ ਲੋਕਾਂ ਦੇ ਕੁਛ ਨਾ ਕੁਛ ਕੰਮ ਆ ਸਕਾਂ।
ਬਿਲਕੁਲ ਬਿਲਕੁਲ ਜੀ।
ਤੇ ਇਸ ਗੱਲ ਦੀ ਆਸ਼ੰਕੇ ਪੂਰੇ ਸੀ, ਉਹਨਾਂ ਦਾ ਆਪਣਾ ਵੀ ਇਹ ਕਹਿਣਾ ਸੀਗਾ ਤੇ ਬਾਕੀ ਵੀ ਜਿਹੜੀਆਂ ਸੂਹਾਂ ਸੀਗੀਆਂ ਇਹ ਸੀਗੀਆਂ ਕਿ ਉਹ ਨੈਕਸਟ ਜਿਹੜੇ ਇਲੈਕਸ਼ਨ ਆ ਉਹਦੇ ਵਿੱਚ ਜ਼ਰੂਰ ਉਹ ਮਤਲਬ ਤਿਆਰੀ ਕਰ ਰਹੇ ਆ ਇਲੈਕਸ਼ਨ ਲੜਨ ਦੀ।
ਬਿਲਕੁਲ ਬਿਲਕੁਲ, ਬਹੁਤ ਮੰਦਭਾਗੀ ਖਬਰ ਆ ਜੀ, ਬਹੁਤ ਝਟਕਾ ਲੱਗਾ ਨਾ।
ਬਹੁਤ ਹੀ ਮੰਦਭਾਗੀ ਹੈ ਜੀ, ਬਹੁਤ ਬਹੁਤ, ਕਿਉਂਕਿ।